ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਸ਼ਨ ਵਾਲੇ ਦੇ ਵਿੱਚ। ਰੋਸ਼ਨ ਵਾਲਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਇਹ ਪਿੰਡ ਰਹਿ ਜਾਂਦਾ ਜਦੋਂ ਤੁਸੀਂ ਮੋਗੇ ਤੋਂ ਕੋਟ ਈਸ ਸੌਰੀ ਕੋਟ ਈਸੇ ਖਾਂ ਆਉਣੇ ਆ ਤੇ ਕੋਟ ਈਸੇ ਖਾਂ ਤੋਂ ਧਰਮਕੋਟ, ਧਰਮਕੋਟ ਤੋਂ ਬਿਲਕੁਲ ਨਾਲ ਹੀ ਪਿੰਡ ਹੈਗਾ ਬੱਡੂ ਵਾਲਾ, ਤੇ ਬੱਡੂ ਵਾਲੇ ਪਿੰਡ ਤੋਂ ਗਾਂਹ ਸਿੱਧੀ ਸੜਕ ਆਉਂਦੀ ਹੈ ਮਿੱਤਰੋ ਕੋਟ ਮੰਗੇ ਖਾਨ ਮੁਹੰਮਦ ਖਾਂ, ਕੋਟ ਮੁਹੰਮਦ ਖਾਂ, ਤੇ ਕੋਟ ਮੁਹੰਮਦ ਖਾਂ ਤੋਂ ਸਿੱਧੀ ਸੜਕ ਆਉਂਦੀ ਆ ਰੋਸ਼ਨ ਵਾਲੇ ਪਿੰਡ ਦੇ ਵਿੱਚ। ਰੋਸ਼ਨ ਵਾਲੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਇੱਕ ਬੂਰੀ ਨੀਲੀ ਰਾਵੀ ਨਸਲ ਦੀ ਮੱਝ ਲੈ ਕੇ ਤੁਹਾਡੇ ਲਈ ਆਏ ਆ। ਜਿਹੜੇ ਭਰਾ ਬੂਰੀ ਨੀਲੀ ਰਾਵੀ ਦੇ ਦੀਵਾਨੇ ਆ, ਉਹ ਇੱਕ ਵਾਰੀ ਮੱਝ ਨੂੰ ਜ਼ਰੂਰ ਵੇਖ ਲਿਓ। ਪੇਟ ਸਾਰੀਆਂ ਜਿਹੜੀਆਂ ਇਹਦੇ ਵਿੱਚ ਨਿਸ਼ਾਨੀਆਂ ਉਹ ਪੂਰੀਆਂ ਕਵਰ ਕਰਦੀ। ਕਰਦੇ ਪਹਿਲਾਂ ਰੇਟ ਦੇ ਬਾਰੇ ਜਾਣਕਾਰੀ ਲੈਣੇ, ਫਿਰ ਇਹਦੇ ਗੁਣਾਂ ਬਾਰੇ ਜਾਣਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਠੀਕ।
ਸੇਤਾ ਦੇ ਪਰਿਵਾਰ ਜੀ?
ਵਧੀਆ ਜੀ, ਠੀਕ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ ਸਾਰੇ?
ਚੜ੍ਹਦੀ ਕਲਾ।
ਤੇ ਆਪਣਾ ਨਾਮ ਦੱਸ ਦਈਏ ਕਿਹੜਾ ਦੀ ਜੀ।
ਨਾਮ ਬੋਹੜ ਸਿੰਘ।
ਬੋਹੜ ਸਿੰਘ ਜੀ।
ਹਾਂਜੀ।
ਤੇ ਘਰ ਆਪਣਾ ਪਿੰਡ ਦੇ ਵਿਚਾਲੇ ਆ ਗਿਆ ਹਨਾ ਜੀ?
ਹਾਂਜੀ ਹਾਂਜੀ, ਗੁਰਦੁਆਰੇ ਕੋਲ।
ਗੁਰਦੁਆਰੇ ਕੋਲ।
ਹਾਂਜੀ।
ਅੱਛਾ ਬਾਈ ਬੋਹੜ ਜੀ, ਮੱਝ ਵੇਚਣੀ ਆਪਾਂ ਇੱਕ ਹਨਾ, ਇਹ ਕਿੰਨਵਾਂ ਸੂਆ ਸੂ ਰਹੀ ਐ ਐਤਕੀ?
ਹਾਂਜੀ ਹਾਂਜੀ। ਇਹ ਜੀ ਚੌਥਾ ਸੂਆ ਸੂਰੀ ਹੈ।
ਚੌਥਾ ਸੂਆ ਇਹਨੇ ਹੁਣ ਸੂਣਾ ਵਾ।
ਹਾਂਜੀ ਹਾਂਜੀ।
ਕਿੰਨੇ ਦਿਨ ਬਾਕੀ ਆ ਬਾਈ ਇਹਦੇ ਸੂਣ ਦੇ ਵਿੱਚ?
ਬਸ ਚਾਰ ਪੰਜ ਦਿਨ ਬਾਕੀ ਆ।
ਚਾਰ ਪੰਜ ਦਿਨ ਬਾਕੀ ਆ। ਅੱਛਾ ਬਾਈ, ਕਹਿਣ ਵਾਲਾ ਨਾ ਹੋਵੇ, ਜਿਹੜਾ ਕੰਡੇ ਤੇ ਦੁੱਧ ਚੋਂਦਾ ਰਿਹਾ ਉਹ ਕਿੰਨਾ ਚੋਂਦਾ ਰਿਹਾ ਤੂੰ?
ਇਹ ਜੀ ਚੌਦਾਂ ਪੰਦਰਾਂ ਕਿਲੋ ਚੋਂਦੇ ਨੇ, ਚੌਦਾਂ।
ਚੌਦਾਂ ਚੌਦਾਂ ਕਿਲੋ ਵਾਂਗੂ।
ਹਾਂਜੀ।
ਹੁਣ ਚੋਣ ਚਾਣ ਨੂੰ ਪੋਲੀ ਆ ਜਾਵਾਂ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ, ਸੀਲ ਠੰਡੀ ਆ ਹੈ।
ਹਾਂਜੀ ਹਾਂਜੀ।
ਠੀਕ ਹੈ, ਹੁਣ ਐਤਕੀ ਟੀਕੇ ਭਰਾਇਆ ਜਾਂ ਸਾਣ ਤੋਂ ਕ੍ਰੋਸ ਕਰਾਈ ਹੋਈ ਹੈ?
ਟੀਕੇ ਤੋਂ ਭਰਾਇਆ।
ਟੀਕਾ ਭਰਾਇਆ, ਚੰਗਾ ਹੀ ਭਰਾਇਆ ਹੋਇਆ ਬਾਈ?
ਹਾਂਜੀ ਹਾਂਜੀ, ਚੰਗਾ ਭਰਾ ਨੀਲੀ ਵਾਲੇ।
ਠੀਕ ਹੈ। ਅੱਛਾ ਮਹਾਰਾਜ ਜੀ, ਕੀ ਰੇਟ ਰੱਖਿਆ ਜਾਂਦਾ?
ਰੇਟ ਇਹਦਾ ਇੱਕ ਪੰਜ ਰੱਖਿਆ ਜੀ।
ਇੱਕ ਪੰਜ ਰੱਖਿਆ, ਵਿੱਚ ਮਾਣ ਤਾਣ ਹੋ ਜੂ ਵਾਹਿਗੁਰੂ ਜੀ ਜਦੋਂ ਕੋਈ ਆਊਗਾ?
ਹਾਂਜੀ। ਮਾਣ ਤਾਣ ਕਰਦਾ ਜੀ।
ਕਰਦੀ ਥੋੜਾ ਬਹੁਤਾ ਯਾਰ ਹੈ।
ਠੀਕ ਠੀਕ ਹੈ।
ਠੀਕ ਹੈ, ਤੋਰੀ ਬਾਈ ਕੱਢੀ ਬਾਹਰ ਨੂੰ ਮੁੰਡੇ। ਲੈ ਵੀ ਮਿੱਤਰੋ, ਚੌਥਾ ਸੂਆ ਇਹਨੇ ਕਰਮਾਂ ਵਾਲੀ ਨੇ ਐਤਕੀ ਸੂਣਾ ਵਾ।
ਭਰਾਏ ਭਰਾਏ ਫੜ।
ਕਰੈਕਟਰ ਤੁਸੀਂ ਇੱਕ ਵਾਰੀ ਇਹਦੇ ਨੋਟ ਕਰੋ। ਮਧਰੀ ਡੋਲ ਦੇ ਵਿੱਚ ਪੇਟ ਭਾਰਾ, ਜਿਹੜੀ ਲੱਤ ਆ ਅਗਲੀ ਮਧਰੀ ਗੋਡੀ ਦੇ ਵਿੱਚ, ਪਿਛਲੀ ਗੋਡੀ ਦੇ ਵਿੱਚ। ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਨੀਲੀ ਰਾਵੀ ਵਾਲਾ ਜਿਹੜਾ ਬਾਡੀ ਬਣਤਰ ਇਹਦੇ ਵਿੱਚ ਚਾਹੀਦੀ ਹੁੰਦੀ ਆ, ਉਹ ਸੌ ਦੇ ਵਿੱਚੋਂ ਪਚਾਨਵੇਂ ਪਰਸੈਂਟ ਜਿਹੜਾ ਪੇਟ ਸਰੀਰਕ ਬਣਤਰ ਆ ਉਹ ਪੂਰੀ ਕਵਰ ਕਰਦੀ ਆ ਕਰਮ ਵਾਲੀ ਮਿੱਤਰੋ। ਸਿੱਧੇ ਪਟੇ ਦੇ ਵਿੱਚ ਆ, ਚਾਰੇ ਪੈਰਾਂ ਤੇ ਨਿਸ਼ਾਨੀਆਂ ਕਵਰ ਕਰਦੀ ਆ। ਦੇਖ ਸਕਦੇ ਹੋ ਤੁਸੀਂ ਮਿੱਤਰੋ ਇੱਕ ਵਾਰੀ, ਚੌਦਾਂ ਪੰਦਰਾਂ ਕਿਲੋ ਦੁੱਧ ਖੁੱਲਾ ਡੁੱਲਾ ਮਾਲਕਾਂ ਦੇ ਅਸੀਂ ਚੋ ਲੈਂਦੇ ਆ। ਤੁਸੀਂ ਤੇਰਾਂ ਚੌਦਾਂ ਮੰਨ ਕੇ ਖਰੀਦਿਓ, ਕਿਉਂਕਿ ਕਈ ਵਾਰੀ ਕਿਲੋ ਖੰਡ ਅਗਲਾ ਪਸ਼ੂ ਘੱਟ ਦਿੰਦਾ ਹੁੰਦਾ ਅਗਲੇ ਦੇ ਘਰੇ ਜਾ ਕੇ ਮਿੱਤਰੋ। ਆਹ ਦੇਖ ਸਕਦੇ ਹੋ ਤੁਸੀਂ, ਹੂੰ ਬਰੀਕੀ ਸਾਰੀ ਇਹਦੇ ਵਿੱਚ ਚੰਗੀ, ਛਾਲ ਮਾਰੀ ਬੜੀ ਭੈੜੀ ਹਨਾ। ਹਾਂ, ਜਿਹੜਾ ਹਜੇ ਵੀ ਜਵਾਨੀ ਦਿਖਾਉਂਦੀ ਆ ਉਹਦੀ। ਨਹੀਂ ਠੀਕ ਆ, ਇਹ ਦੇਖ ਸਕਦੇ ਆ ਬਾਈ, ਬੰਨ੍ਹਦੇ ਮਹਾਰਾਜ ਜੀ, ਬੰਨ੍ਹਦੇ। ਲੈ ਵੀ ਮਿੱਤਰੋ, ਬਹੁਤ ਸੋਹਣੀ ਮੈਂਹ ਆ ਜਿਹੜੀ ਦੇਖ ਸਕਦੇ ਆ ਤੁਸੀਂ, ਕਰਮਾਂ ਵਾਲੀ, ਲੇਵੇ ਭਾਂਡੇ ਵੱਲੋਂ ਖਰੀ ਆ। ਹਜੇ ਤਾਂ ਲੇਵਾ ਹੋਰ ਬਣਾ ਜੂ ਹਨਾ ਬਾਈ?
ਹਾਂਜੀ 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 ਬਣਾਊਗੀ।
ਹੂੰ, ਅੱਛਾ, ਬਾਕੀ ਤਿਆਰੀ ਤੂਰੀ ਚੰਗੀ ਆ, ਵਾਲ ਢਿੱਲਾ ਬਹੁਤ ਪਈਆਂ ਹਜੇ ਯਾਰ।
ਹਾਂਜੀ ਹਾਂਜੀ।
ਹੂੰ, ਨਹੀਂ ਠੀਕ ਆ ਜੀ। ਸਿੱਧੇ ਪਟਾ ਮੂੰਹ ਮੂੰਹ ਵਿਖਾਈ ਪੁੱਤ ਇੱਕ ਵਾਰੀ ਇਹਦਾ ਤੁਸੀਂ। ਨੀਲਾ ਪਾਣੀ ਦੀ ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਇਹ ਗੱਲ ਨੇੜ ਤੋਂ ਵੇਖਿਆ ਜੇ ਮਿੱਤਰੋ ਕਰਮ ਵਾਲੀ ਦੇ। ਅੱਛਾ, ਰੇਟ ਇੱਕ ਲੱਖ ਪੰਜ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ।
ਹਾਂਜੀ।
ਨੰਬਰ ਕਿੰਨਾ ਬੋਰਡ ਬਾਈ ਆਪਣਾ?
ਅਠਾਨਵੇਂ ਸੱਤ ਚੌਵੀ
ਅਠਾਨਵੇਂ ਸੱਤ ਸੌ ਚੌਵੀ ਅਠਾਨਵੇਂ ਇੱਕ ਬਾਹਠ, ਅਠਾਨਵੇਂ ਸੱਤ ਸੌ ਚੌਵੀ ਅਠਾਨਵੇਂ ਇੱਕ ਬਾਹਠ, ਅਠਾਨਵੇਂ ਸੱਤ ਸੌ ਚੌਵੀ ਅਠਾਨਵੇਂ ਇੱਕ ਬਾਹਠ ਬਾਈ ਦਾ ਨੰਬਰ ਆ ਮਿੱਤਰੋ।
ਅਠਾਨਵੇਂ ਇੱਕ ਬਾਹਠ ਬਾਹਠ। ਹਾਂਜੀ
ਇੱਕ ਹੀ ਮੱਝ ਵੇਚਣੀ ਸੀ ਬਸ ਜੀ ਕਿ ਇੱਕ ਹੋਰ ਵੇਚਣੀ ਸੀ?
ਹਾਂਜੀ।
ਆ ਬਾਈ ਆਦਾ ਇੱਕ ਹੋਰ।
ਹਾਂ,
ਲੈ ਵੀ ਇੱਕ ਮੈਂ ਹੋਰ ਵੇਚਣ ਦਾ ਮਨ ਬਣ ਗਿਆ, ਇਹ ਵੀ ਵਿਖਾ ਦਿੰਦੇ ਆ ਤੁਹਾਨੂੰ। ਇਹ ਬੜ ਬਾਈ ਕਿੰਨੇ ਚਿਰ ਦੀ ਗੱਭਣ ਆ ਇਹ?
ਇਹ ਸੱਤਾਂ ਮਹੀਨਿਆਂ ਦੀ ਗੱਭਣ।
ਸੱਤਵਾਂ ਮਹੀਨਾ ਲੱਗਾ ਜਾਂ ਖਤਮ ਹੋਣ ਵਾਲਾ ਇਹਨੂੰ? ਲੱਗਾ ਇਹਨੂੰ ਛੇ ਪੂਰੇ ਹੋ ਕੇ ਸੱਤਵਾਂ ਮਹੀਨਾ ਲੱਗਾ ਤੇ ਦੁੱਧ ਇੱਕ ਟਾਈਮ ਪੰਜ ਕਿਲੋ ਸਵੇਰੇ ਦਿੰਦੀ ਆ ਬਾਈ ਹੁਣੀ ਆਂਦੇ ਇਹ ਮਿੱਤਰੋ।
ਹਾਂਜੀ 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 ਹਾਂਜੀ।
ਬਹੁਤ ਸੋਹਣੀ ਮੈਂਹ ਆ, ਦੇਖੋ ਕੱਦ ਕਾਠ ਮੈਂਹ ਦਾ। ਤੁਸੀਂ ਇੱਕ ਵਾਰੀ ਜਿਹੜੇ ਭਰਾ ਸਾਂਭਦੇ ਆ, ਜਿਹੜੇ ਮਹੀਆਂ ਤਿਆਰ ਕਰਦੇ, ਉਹਨਾਂ ਦੇ ਲਈ ਲਾਹੇਵੰਦ ਮੈਂਹ ਆ, ਕਿਉਂਕਿ ਕੋਈ ਦੋ ਰੁਪਈਏ ਦੇ ਜੂਗੀ ਬਾਈ। ਥੋੜਾ ਟਾਈਮ ਸਾਂਭਣੀ ਪਊਗੀ ਹਜੇ, ਇਹਨੇ ਖਰਚਾ ਕੱਢੀ ਜਾਣਾ, ਵੀਹ ਦਿਨ ਮਿਲੀ ਜਾਣਾ ਇਹਨੇ, ਹੋਰ ਮਹੀਨਾ ਮਿਲੂਗੀ ਨਾ ਕੋਈ ਟਾਈਮ ਹੀ ਉੱਪਰੇ ਥਾਂ ਜਾ ਕੇ ਮਹੀਨਾ ਮਿਲ ਜੇ, ਵੀਹ ਦਿਨ ਮਿਲ ਜੇ, ਤੇ ਕਿਉਂਕਿ ਇਹਨੇ ਟਾਈਮ ਪੂਰਾ, ਕਿਉਂਕਿ ਮੈਂ ਦੋ ਢਾਈ ਮਹੀਨੇ ਤਾਂ ਬਾਈ ਦੁੱਧੋਂ ਡਰਾਈ ਹੁੰਦੀ ਹੁੰਦੀ ਹੈ, ਜਿੰਨਾ ਮਰਜ਼ੀ ਕੋਈ ਅਗਲਾ ਝੂਠ ਮਾਰੀ ਜਾਵੇ।
ਠੀਕ ਹੈ ਜੀ।
ਪਰ ਹਾਂ, ਕਈ ਮਈਆਂ ਅਜਿਹੀਆਂ ਵੀ ਆ ਜਿਹੜੀਆਂ ਸਾਢੇ ਅੱਠ ਅੱਠ ਨੌ ਨੌ ਮਹੀਨੇ ਦੁੱਧ ਪਿਆਉਂਦੀਆਂ ਵੀ ਮਿਲ ਗਈਆਂ ਸਾਨੂੰ। ਇਹ ਕਰਮ ਵਾਲੀਆਂ ਦਾ ਕੋਈ ਭੇਤ ਨਹੀਂਗਾ, ਇਹਨਾਂ ਨੂੰ ਕੋਈ ਨਹੀਂ ਕਰ ਸਕਦਾ, ਮਨ ਲੱਗੇ ਦੀ ਗੱਲ ਹੁੰਦੀ ਆ। ਲੈ ਵੀ ਦੀਪ, ਨੇੜੇ ਹੋ ਕੇ ਮਾੜਾ ਜਿਹਾ ਵਿਖਾ ਦੇ ਮੈਂ ਇਹਨੂੰ ਕਰਾਂ ਦੀ ਥੱਲੋਂ ਲੇਵਾ ਲੂਵਾ ਬਾਈ ਮਾੜਾ ਜਿਹਾ ਕੋਈ ਨੇੜੇ ਡਰਦੀ ਆ ਸਾਡੇ ਤੋਂ। ਬੋਰਡ ਬਾਈ ਮਾੜਾ ਜਿਹਾ ਨੇੜੇ ਹੋ ਕੇ ਵਿਖਾ ਦਈਏ ਕਰਾਂ ਦੀ। ਇਹਦਾ ਰੇਟ ਜਿਹੜਾ ਉਹ ਪਚਾਸੀ ਹਜ਼ਾਰ ਰੁਪਈਆ ਵਾ ਬਾਈ, ਇਹ ਨੋਟ ਕਰ ਲਿਆ ਜੇ, ਵਿੱਚੋਂ ਮਾਣ ਤਾਣ ਥੋੜਾ ਬਹੁਤਾ ਹੋਊਗਾ। ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ, ਪੰਜ ਕਿਲੋ ਇੱਕ ਟਾਈਮ ਸਵੇਰੇ ਮਿਲਦੀ ਆ। ਸਵਾ ਛੇ ਮਹੀਨੇ ਪੂਰੇ ਹੋ ਕੇ ਸੱਤਵਾਂ ਮਹੀਨਾ ਇਹਨੂੰ ਲੱਗ ਗਿਆ ਵਾ। ਰੇਟ ਦੱਸਤਾ ਵਾ, ਨੰਬਰ ਪਹਿਲਾਂ ਹੀ ਬੁਲਾਤਾ ਸੀ, ਜਾਣਕਾਰੀ ਲਈ ਨੰਬਰ ਸਕਰੀਨ ਦੇ। ਲੈ ਮਿੱਤਰੋ, ਇਹ ਜਾਨਵਰ ਸੀ ਬਾਈ ਦੇ, ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਰੋਸ਼ਨ ਵਾਲਾ, ਜ਼ਿਲ੍ਹਾ ਮੋਗਾ, ਨੇੜੇ ਸ਼ਹਿਰ ਧਰਮਕੋਟ।